ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਰੈਸਟੋਰੈਂਟ ਸਟਾਈਲ ਦੇ ਵਿੱਚ ਪਿਆਜ਼ ਤੇ ਬੀਟਰੂਟ ਦਾ ਆਪਾਂ ਅਚਾਰ ਬਣਾਵਾਂਗੇ, ਜੋ ਕਿ ਸਬਜ਼ੀਆਂ ਦੇ ਨਾਲ ਬਹੁਤ ਟੇਸਟੀ ਲੱਗਦਾ। ਸਭ ਤੋਂ ਪਹਿਲਾਂ ਇੰਗਰੀਡੀਅੰਟਸ ਦੇਖੋ ਜੀ। ਇਹ ਲਿਆ ਜੀ ਆਪਾਂ ਨੇ ਨਿੰਬੂ ਦਾ ਪਾਣੀ ਹੈ ਜੀ, ਆਪਾਂ ਨੇ ਨਿੰਬੂ ਦਾ ਸਾਰਾ ਨਿਚੋੜ ਲਿਆ ਸੀ ਨਿੰਬੂ। ਤੇ ਇਹ ਹੈਗਾ ਜੀ ਆਪਣਾ ਵਿਨੇਗਰ, ਇਹ ਹੈਗਾ ਜੀ ਪਾਣੀ, ਤੇ ਇਹ ਲਏ ਜੀ ਆਪਾਂ ਨੇ ਪਿਆਜ਼। ਆਪਾਂ ਥੋੜਾ ਜਿਹਾ ਅਚਾਰ ਬਣਾਵਾਂਗੇ ਜੀ, ਪਹਿਲਾਂ ਵੀ ਬਣਾਇਆ ਹੋਇਆ ਸੀਗਾ ਆਪਾਂ ਨੇ, ਤੇ ਨਹੀਂ ਮੇਰੇ ਤੋਂ ਵੀਡੀਓ ਬਣਾ ਹੋਈ ਇਸ ਕਰਕੇ। ਤੇ ਲੋ, ਇਹ ਆਪਾਂ ਨੇ ਲੈ ਲਈ ਜੀ ਮਿਸ਼ਰੀ। ਆਪਾਂ ਥੋੜੀ ਜਿਹੀ, ਆਪਣੇ ਕੋਲ ਸ਼ੱਕਰ ਨਹੀਂ ਸੀ ਜੀ, ਆਪਾਂ ਨੇ ਮਿਸ਼ਰੀ ਲੈ ਲਈ, ਚੀਨੀ ਲੈ ਸਕਦੇ ਹੋ ਤੁਸੀਂ। ਇੱਧਰ ਹਰੀਆਂ ਮਿਰਚਾਂ ਲੈ ਲਈਆਂ, ਤੇਜ ਪੱਤਾ ਲੈ ਲਿਆ, ਇੱਧਰ ਲੈ ਲਈ ਆਪਾਂ ਨੇ ਕਾਲੀ ਮਿਰਚ, ਤੇ ਇਹ ਹੈ ਜੀ ਬੀਟਰੂਟ, ਇਹ ਲਿਆ ਜੀ ਆਪਾਂ ਨੇ ਨਮਕ, ਤੇ ਇਹ ਲੈ ਲਈ ਜੀ ਆਪਾਂ ਨੇ ਅਜਵਾਇਣ ਥੋੜੀ ਜੀ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਜੀ ਸ਼ੁਰੂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਨਾ ਕਰਨਾ ਭੁੱਲਿਓ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਬਾਲ ਲਈਏ, ਤੇ ਸਭ ਤੋਂ ਪਹਿਲਾਂ ਆਪਾਂ ਪਾਈਏ ਇਸ ਵਿੱਚ ਪਾਣੀ। ਪਾਣੀ ਤੁਸੀਂ ਪਿਆਜ਼ਾਂ ਦੇ ਹਿਸਾਬ ਨਾਲ ਪਾ ਲਿਓ, ਜਿੰਨੇ ਕੁ ਆਪਾਂ ਨੂੰ ਪਿਆਜ਼ ਚਾਹੀਦੇ ਜੀ ਉਨਾ ਕੁ ਆਪਾਂ ਨੇ ਪਾਣੀ ਪਾ ਲੈਣਾ। ਤੇ ਬਾਕੀ ਫਿਰ ਆਪਾਂ ਇਸ ਵਿੱਚ ਸਿਰਕਾ ਪਾਵਾਂਗੇ। ਤੇ ਮੇਰੇ ਕੋਲੇ ਪਲਾਸਟਿਕ ਦਾ ਡੱਬਾ ਹੈ ਜੀ, ਤੁਸੀਂ ਇਹਨੂੰ ਪਲੀਜ਼ ਡੱਬੇ ਨੂੰ ਤੁਸੀਂ ਕੱਚ ਦਾ ਡੱਬਾ ਵਰਤ ਲਿਓ, ਜਾਂ ਫਿਰ ਤੁਸੀਂ ਇੱਕ ਵਰਤਮਾਨ ਹੁੰਦਾ ਹੈ ਜੀ, ਉਹ ਵਾਲਾ ਵਰਤ ਲਿਓ। ਮੇਰੇ ਕੋਲ ਡੱਬਾ ਖਾਲੀ ਪਿਆ ਸੀ, ਇਹ ਵਾਲੇ ਚ ਆਪਾਂ ਪਾਵਾਂਗੇ ਜੀ। ਇਸ ਤਰਫ ਤੋਂ ਦੇਖੋ, ਮੈਂ ਧੋ ਕੇ ਇਹਨੂੰ ਚੰਗੇ ਤਰੀਕੇ ਨਾਲ ਸੁਕਾ ਲਿਆ ਜੀ। ਤੇ ਲਓ ਜੀ, ਪਾਣੀ ਨੂੰ ਆਪਾਂ ਬੋਇਲ ਆਉਣ ਦਿੰਦੇ, ਥੋੜਾ ਜਿਹਾ ਆਪਾਂ ਪਾਣੀ ਹੋਰ ਪਾ ਲਵਾਂਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਸ਼ੁਰੂ। ਤੇ ਸਾਰੇ ਜਣੇ ਵੀਡੀਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ, ਇਹ ਹੌਸਲੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਹੌਸਲਾ ਨਹੀਂ ਮਿਲਦਾ ਜੀ ਮੈਨੂੰ ਬਿਲਕੁਲ ਵੀ ਤੁਹਾਡਾ, ਕਿਆ ਕਰਾਂ। ਤੇ ਲਓ ਜੀ, ਇੱਧਰ ਆਪਾਂ ਨੇ ਹਰੀਆਂ ਮਿਰਚਾਂ ਇੱਧਰ ਆਪਾਂ ਨੇ ਕੱਟ ਲਈਆਂ ਸੀਗੀਆਂ ਪਹਿਲਾਂ ਹੀ ਜੀ, ਇੱਧਰ ਸਾਈਡ ਤੇ ਰੱਖ ਲਈ ਜੀ ਆਪਾਂ। ਤੇ ਲਓ, ਹੁਣ ਆਪਾਂ ਪਿਆਜ਼ਾਂ ਨੂੰ ਕੱਟ ਲਾਉਂਦੇ। ਇਸ ਤਰੀਕੇ ਦੇ ਨਾਲ ਆਪਾਂ ਨੇ ਪਿਆਜ਼ ਉਹ ਕੀਤੇ ਨੇ, ਤੇ ਆਪਾਂ ਇਹਨਾਂ ਨੂੰ ਕੱਟ ਲਾਉਂਦੇ। ਆਪਾਂ ਨੇ ਪੂਰਾ ਕੱਟ ਨਹੀਂ ਜੀ, ਇਹਨਾਂ ਨੂੰ ਸਿਰੇ ਤੱਕ ਕੱਟਣਾ ਨਹੀਂ ਜੀ ਹੈਗਾ। ਇਸ ਤਰੀਕੇ ਨਾਲ ਆਪਾਂ ਨੇ ਸਾਰੇ ਪਿਆਜ਼ਾਂ ਨੂੰ ਆਪਾਂ ਨੇ ਕੱਟ ਲਾ ਲੈਣਾ। ਮੈਂ ਤੁਹਾਨੂੰ ਇੱਕ ਹੋਰ ਕੱਟ ਕੇ ਦਿਖਾ ਦਿੰਨੀ ਆ ਜੀ ਇਸ ਤਰੀਕੇ ਦੇ ਨਾਲ। ਤੇ ਇਹ ਪਿਆਜ਼ ਬਹੁਤ ਰੋਟੀ ਦੇ ਨਾਲ, ਸਬਜ਼ੀ ਦੇ ਨਾਲ, ਅਚਾਰ ਦੇ ਨਾਲ, ਸੌਰੀ ਪਰੌਂਠੇ ਦੇ ਨਾਲ ਬਹੁਤ ਵਧੀਆ ਲੱਗਦੇ ਨੇ, ਬੜੇ ਟੇਸਟੀ ਹੁੰਦੇ ਨੇ। ਤੇ ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਤੁਸੀਂ ਪਾਣੀ ਉਬਲਿਆ ਵਾ ਲੈਣਾ ਹੈ ਜੀ, ਚਾਹੇ ਤੁਸੀਂ ਜਿਹੜੀ ਪਾਣੀ ਬੋਇਲ ਹੋਇਆ ਵਾ ਆਪਣਾ ਆਂਦਾ ਹੈ ਜੀ, ਫਿਲਟਰ ਹੋਇਆ ਵਾ ਉਹ ਵਾਲਾ ਲਿਓ ਤੁਸੀਂ, ਸਿੰਪਲ ਪਾਣੀ ਨਹੀਂ ਜੀ ਲੈਣਾ, ਕਿਉਂਕਿ ਪਾਣੀ ਦੇ ਵਿੱਚ ਅੱਜ ਕੱਲ੍ਹ ਥੋੜ੍ਹੇ ਜਿਹੇ ਕੈਮੀਕਲ ਵਗੈਰਾ ਵੀ ਆਉਂਦੇ ਨੇ। ਉਹਨੂੰ ਜੇਕਰ ਨਾ ਹੋਇਆ ਤੁਹਾਡਾ ਤਾਂ ਤੁਸੀਂ ਉਹਨੂੰ ਬੋਇਲ ਕਰ ਸਕਦੇ ਹੋ ਜੀ। ਤੇ ਲਓ ਜੀ, ਇੰਨੇ ਵਿੱਚ ਆਪਾਂ ਨੇ ਸਾਰੇ ਆਪਾਂ ਨੇ ਪਿਆਜ਼ ਕੱਟਤੇ, ਇਹਨਾਂ ਨੂੰ ਸਾਰੇ ਪਿਆਜ਼ਾਂ ਨੂੰ ਆਪਾਂ ਨੇ ਕੱਟ ਲਗਾ ਲਿਆ ਜੀ। ਤੇ ਪਾਣੀ ਦਾ ਬੋਇਲ ਆਉਣ ਦਾ ਵੇਟ ਕਰਦੇ ਹਾਂ ਜੀ। ਬਸ ਜਦੋਂ ਪਾਣੀ ਉਬਲ ਗਿਆ, ਉਸੇ ਟਾਈਮ ਆਪਾਂ ਨੇ ਇਹਨੂੰ ਇਹਦੇ ਵਿੱਚ ਪਾ ਦੇਣਾ ਹੈ ਜੀ। ਤੇ ਲਓ ਜੀ, ਇਹ ਰੈਸਟੋਰੈਂਟ ਸਟਾਈਲ ਦੇ ਵਿੱਚ ਹੈ ਜੀ। ਰੈਸਟੋਰੈਂਟਾਂ ਦੇ ਵਿੱਚ ਜ਼ਿਆਦਾਤਰ ਇਹੀ ਪਿਆਜ਼ ਮਿਲਦਾ ਹੈ ਜੀ ਆਪਾਂ ਨੂੰ। ਕਈ ਵਾਰੀ ਖਾਣ ਨੂੰ ਆਪਣਾ ਦਿਲ ਕਰਦਾ ਜੀ, ਘਰ ਦੇ ਵਿੱਚ ਆਪਾਂ ਬੜੇ ਸੌਖੇ ਜਿਹੇ ਤਰੀਕੇ ਨਾਲ ਬਣਾਉਣ ਲੱਗੇ ਹਾਂ ਜੀ ਇਹਨਾਂ ਨੂੰ। ਵਧੀਆ ਲੱਗਦਾ ਹੈ ਜੀ, ਟੇਸਟੀ, ਬੱਚਿਆਂ ਨੂੰ ਜ਼ਰੂਰ ਖਵਾਇਆ ਕਰੋ। ਤੇ ਆਉਣ ਵਾਲੀਆਂ ਵੀਡੀਓਜ਼ ਵਧੀਆ ਹੋਣਗੀਆਂ ਜੀ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਇਸ ਵਿੱਚ ਪਾਉਣ ਲੱਗੀ ਅਜਵਾਇਣ ਜੀ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਵਿੱਚ ਤੇਜ ਪੱਤਾ, ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਪਾ ਦਿੰਨੇ ਆ ਇੰਨੀਆਂ ਕਾਲੀਆਂ ਮਿਰਚਾਂ। ਇਹਨਾਂ ਦਾ ਫਲੇਵਰ ਬਹੁਤ ਅੱਛਾ ਆਉਂਦਾ ਹੈ ਜੀ, ਤੇ ਬੜਾ ਹੀ ਇਹਦੇ 'ਚ ਟੇਸਟ, ਜਦੋਂ ਇਹਦਾ ਫਲੇਵਰ ਆਉਂਦਾ ਹੈ ਜੀ ਤਾਂ ਉਹਦੇ ਵਿੱਚ ਟੇਸਟ ਵਿੱਚ ਬੜਾ ਫਰਕ ਪੈਂਦਾ ਹੈ ਜੀ। ਇਸ ਵਿੱਚ ਹੁਣ ਆਪਾਂ ਨੇ ਪਾਤੀ ਜੀ, ਤੁਸੀਂ ਮਿਸ਼ਰੀ ਵੀ ਲੈ ਸਕਦੇ ਹੋ, ਤੁਸੀਂ ਚੀਨੀ ਵੀ ਲੈ ਸਕਦੇ ਹੋ, ਸ਼ੱਕਰ ਵੀ ਲੈ ਸਕਦੇ ਹੋ, ਜਿਹੜੀ ਤੁਹਾਡੇ ਕੋਲ ਅਵੇਲੇਬਲ ਹੋਵੇ ਉਹ ਵਾਲੀ, ਕਿਉਂਕਿ ਝਟਪਟ ਬਣਨ ਵਾਲਾ ਅਚਾਰ ਹੈ ਜੀ। ਸਿਰਫ ਆਪਾਂ ਨੇ ਕੱਲ੍ਹ ਨੂੰ ਇਹਨੂੰ ਚੌਵੀ ਘੰਟੇ ਤੋਂ ਬਾਅਦ ਆਪਾਂ ਇਹਨੂੰ ਖਾ ਸਕਦੇ ਹਾਂ ਜੀ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਬੋਇਲ ਕੀਤਾ, ਸਭ ਕੁਝ ਕੀਤਾ ਹੋਵੇ ਤਾਂ ਖਾਣ ਦੇ ਵਿੱਚ ਕੋਈ ਦਿੱਕਤ ਨਹੀਂ ਜੀ ਆਉਂਦੀ ਹੈਗੀ। ਤੇ ਲਓ ਜੀ, ਹੁਣ ਆਪਾਂ ਇਸ ਵਿੱਚ ਪਾ ਦਈਏ ਜੀ। ਇਹ ਪਹਿਲੇ ਮੈਂ ਮਿਣ ਕੇ ਰੱਖਿਆ ਹੋਇਆ ਜੀ, ਇੰਨੇ ਕੁ ਪਿਆਜ਼ਾਂ ਲਈ ਮੈਂ ਜਿੰਨਾ ਉਹਦਾ ਇੰਗਰੀਡੀਅੰਟਸ ਲਏ ਨੇ, ਇਹ ਸਾਰੇ ਮੈਂ ਮਿਣ ਕੇ ਰੱਖਿਆ ਹੋਇਆ। ਇਹ ਡੇਢ ਚਮਚ ਆਪਣਾ ਨਮਕ ਦਾ ਹੈ, ਇਹ ਵੀ ਆਪਾਂ ਵਿੱਚ ਪਾ ਦਈਏ ਜੀ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹਿਲਾਉਂਦੇ ਆ ਜੀ, ਤਾਂ ਕਿ ਇਹਨੂੰ ਬੋਇਲ ਆ ਜਾਵੇ। ਤੇ ਲਓ ਜੀ, ਜਿੰਨੇ ਵੀ ਮੈਨੂੰ ਚਾਹਣ ਵਾਲੇ ਨੇ, ਪਿਆਰ ਕਰਦੇ ਨੇ, ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਮੈਨੂੰ ਬਹੁਤ ਜ਼ਰੂਰਤ ਹੈ ਜੀ, ਆਲਰੇਡੀ ਕਾਫੀ ਟਾਈਮ ਆਪਣਾ ਹੋ ਗਿਆ ਜੀ। ਇਸ ਕਰਕੇ ਮੈਂ ਵੇਟ ਕਰਦੀ ਹੁੰਨੀ ਆ ਜੀ ਕਿ ਕਿਉਂਕਿ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹਾਂ ਜੀ, ਤੇ ਜਿੰਨਾ ਮੇਰੇ ਤੋਂ ਹੋ ਸਕਦਾ ਹੈ ਜੀ, ਜੋ ਮੇਰੇ ਅੰਦਰ ਗੁਣ ਹੈਗੇ ਆ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਬਾਕੀ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਅੱਗੇ ਸ਼ੇਅਰ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ, ਪਰ ਮੈਂ ਰਿਕੁਐਸਟ ਜ਼ਰੂਰ ਕਰੂੰਗੀ। ਤੇ ਲਓ ਜੀ, ਹੁਣ ਆਪਾਂ ਪਾਉਣ ਲੱਗੇ ਇਸ ਵਿੱਚ ਬੀਟਰੂਟ, ਜਿਹਨੂੰ ਚੁਕੰਦਰ ਕਹਿੰਦੇ ਆ ਜੀ। ਤੇ ਚੁਕੰਦਰ ਪਾਉਂਦੇ ਸਾਰ ਦੇਖੋ ਜੀ, ਇਸ ਵਿੱਚ ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ। ਤੇ ਤੁਸੀਂ ਇਸ ਵਿੱਚ ਅਦਰਕ ਵੀ ਪਾ ਸਕਦੇ ਹੋ ਜੀ। ਅਦਰਕ ਮੇਰੇ ਕੋਲ ਅਵੇਲੇਬਲ ਨਹੀਂ ਸੀਗਾ ਤੇ ਵੀਡੀਓਜ਼ ਵਗੈਰਾ ਬਣਾਉਣੀ ਜ਼ਰੂਰੀ ਸੀ, ਕਿਉਂਕਿ ਮੇਰੇ ਕੋਲੇ ਆਪਣਾ ਅਦਰਕ ਹੈ ਨਹੀਂ ਸੀ। ਤੇ ਅਦਰਕ ਤੋਂ ਬਿਨਾਂ ਵੀ ਆਪਾਂ ਬਣਾ ਸਕਦੇ। ਜੇਕਰ ਤੁਹਾਨੂੰ ਇਹ ਪੱਤੇ ਜੇ ਅੱਛੇ ਲੱਗਦੇ ਤਾਂ ਠੀਕ ਹੈ, ਨਹੀਂ ਚੰਗੇ ਲੱਗਦੇ ਤਾਂ ਤੁਸੀਂ ਇਹਨੂੰ ਜਦੋਂ ਫਲੇਵਰ ਇਹਨਾਂ ਦੇ ਵਿੱਚ ਆ ਜਾਏਗਾ ਜੀ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਵੀ ਕੱਢ ਸਕਦੇ ਹਾਂ ਜੀ, ਜੇ ਨਹੀਂ ਆਪਾਂ ਨੂੰ ਕਈ ਵਾਰੀ ਚੰਗੇ ਲੱਗਦੇ। ਤੇ ਉਸ ਤੋਂ ਬਾਅਦ ਜੇਕਰ ਤੁਹਾਨੂੰ ਇਸ ਦਾ ਆਪਾਂ ਨੇ ਸਾਰੇ ਪਿਆਜ਼ ਖਾ ਲਏ। ਪਿਆਜ਼ ਖਾਣ ਤੋਂ ਬਾਅਦ ਇਹ ਪਾਣੀ ਨੂੰ ਆਪਾਂ ਨੂੰ ਡੋਲ੍ਹਣਾ ਨਹੀਂ ਜੀ ਚਾਹੀਦਾ। ਇਹਨੂੰ ਤੁਸੀਂ ਚਮਚਾਂ ਦੇ ਨਾਲ ਪੀ ਵੀ ਸਕਦੇ ਹੋ ਜਾਂ ਇਹਦੇ ਵਿੱਚ ਇਸੇ ਤਰੀਕੇ ਨਾਲ ਥੋੜ੍ਹਾ ਜਿਹਾ ਹੋਰ ਸਮਾਨ ਇਹਦੇ ਵਿੱਚ ਐਡ ਕਰਕੇ ਉਹ ਆਪਣਾ ਨਾਲ ਦੀ ਨਾਲ ਆਪਾਂ ਇਸ ਵਿੱਚ ਪਿਆਜ਼ ਹੋਰ ਪਾ ਕੇ ਨਾਲ ਹੋਰ ਬਣਾ ਸਕਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਮੈਂ ਉਹਦਾ ਅਚਾਰ ਦੀ ਵੀਡੀਓ ਪਾਉਂਗੀ ਜੀ ਆਪਣਾ ਲਸਣ ਦਾ, ਕਿਉਂਕਿ ਮੈਂ ਲਸਣ ਦਾ ਅਚਾਰ ਬਣਾਇਆ ਹੋਇਆ ਹੈ ਜੀ, ਉਹਦੀ ਵੀਡੀਓ ਅਪਲੋਡ ਨਹੀਂ ਹੋਈ, ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਹੈ ਜੀ। ਤੇ ਲਓ ਜੀ, ਝਟਪਟ ਆਪਣਾ ਬਣ ਚੱਲਿਆ ਜੀ ਅਚਾਰ। ਗੱਲਾਂ ਕਰਦੇ ਕਰਦੇ ਆਪਣਾ ਅਚਾਰ ਤਿਆਰ ਹੋ ਜਾਣਾ ਹੈ ਜੀ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਜੀ ਗੈਸ ਨੂੰ ਬੰਦ, ਇਹਦਾ ਠੰਡਾ ਹੋਣ ਦਾ ਵੇਟ ਕਰਦੇ ਹਾਂ ਜੀ। ਤੇ ਜਦੋਂ ਇਹ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਤੁਹਾਡੇ ਨਾਲ ਮੈਂ ਫਿਰ ਸ਼ੇਅਰ ਕਰਦੀ ਹਾਂ ਜੀ। ਤੇ ਲਓ ਜੀ, ਪਾਣੀ ਹੋ ਗਿਆ ਜੀ ਠੰਡਾ। ਹੁਣ ਆਪਾਂ ਕਰਦੇ ਹਾਂ ਜੀ ਅਗਲਾ ਪ੍ਰੋਸੈਸ। ਤੇ ਤੁਸੀਂ ਕਲਰ ਦੇਖ ਸਕਦੇ ਹੋ ਜੀ, ਕਿੰਨਾ ਡਾਰਕ ਆ ਗਿਆ ਜੀ ਇਸ ਦਾ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਡੱਬਾ ਲੈਂਦੇ ਆ ਜਿਸ ਦੇ ਵਿੱਚ ਪਿਆਜ਼ ਪਾਉਣੇ ਨੇ। ਤੇ ਲਓ ਜੀ, ਆਪਾਂ ਇਸ ਵਿੱਚ ਸਾਰੇ ਪਿਆਜ਼ ਪਾ ਦੇਣੇ। ਤੇ ਲਓ ਜੀ, ਹੁਣ ਆਪਾਂ ਨੇ ਪਾ ਦੇਣੀ ਹੈ ਇਸ ਵਿੱਚ ਮਿਰਚਾਂ। ਤਕਰੀਬਨ ਆਪਣਾ ਡੱਬਾ ਭਾਰੀ ਚੱਲਿਆ ਜੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਤਕਰੀਬਨ, ਮੈਂ ਤੁਹਾਨੂੰ ਕਾਊਂਟ ਕਰਕੇ ਦੱਸਦੀ ਹਾਂ ਜੀ, ਅੱਧੀ ਕੌਲੀ ਅਕੋਰਡਿੰਗ ਟੂ ਟੇਸਟ, ਯਾਨੀ ਕਿ ਵੀ ਇੱਕ ਗਲਾਸ ਦਾ ਚੌਥਾ ਹਿੱਸਾ ਆਪਾਂ ਨੇ ਪਾ ਦੇਣਾ ਜੀ ਨਿੰਬੂ ਦਾ ਰਸ। ਤੇ ਇੰਨਾ ਹੀ ਆਪਾਂ ਨੇ ਪਾ ਦੇਣਾ ਜੀ ਵਿਨੇਗਰ। ਇੱਕ ਮਿੰਟ, ਇਹਦਾ ਢੱਕਣ ਖੋਲ੍ਹਣਾ। ਤੇ ਲਓ ਜੀ, ਤਕਰੀਬਨ ਗਲਾਸ ਦਾ ਚੌਥਾ ਹਿੱਸਾ ਹੀ ਆਪਾਂ ਨੇ ਪਾ ਦੇਣਾ ਜੀ ਵਿਨੇਗਰ। ਤੇ ਉਸ ਤੋਂ ਬਾਅਦ ਆਪਾਂ ਨੇ ਪਾ ਦੇਣਾ ਜੀ ਇਹ ਸਾਰਾ ਹੀ ਇਸ ਵਿੱਚ ਪਾਣੀ, ਤਾਂ ਕਿ ਇਸ ਵਿੱਚ ਕਲਰ ਆ ਜਾਵੇ ਜੀ। ਇਹਨੂੰ ਬਿਲਕੁਲ ਡਿਪ ਕਰਕੇ ਰੱਖਣਾ ਹੈ ਜੀ ਅਚਾਰ ਨੂੰ ਵਿੱਚ। ਇਹ ਸਾਰਾ ਸਮਾਨ ਆਪਾਂ ਵਿੱਚ ਪਾ ਦਈਏ ਇਹਦੇ ਚਮਚ ਦੀ ਮਦਦ ਦੇ ਨਾਲ। ਸਾਰਾ ਕੁਝ ਇਹਦੇ ਵਿੱਚ ਪਾਇਆ ਹੋਊਗਾ। ਤੇ ਲਓ ਜੀ, ਇਨਸਟੈਂਟ ਅਚਾਰ ਬਣ ਕੇ ਹੋ ਗਿਆ ਜੀ ਆਪਣਾ ਰੈਡੀ। ਤੇ ਆਪਾਂ ਥੋੜ੍ਹਾ ਜਿਹਾ ਪੱਤੇ ਇੱਕ ਸਾਈਡ ਤੇ ਕੱਢ ਦਈਏ ਜੀ।
ਪਹਿਲਾਂ, ਬਾਅਦ ਦੇ ਵਿੱਚ ਆਪਾਂ ਪੱਤਿਆਂ ਨੂੰ ਪਾ ਦਿੰਨੇ ਆ ਜੀ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਨੂੰ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਪਾ ਦਈਏ ਤਾਂ ਕਿ ਵਧੀਆ ਰਹੂਗਾ ਜੀ। ਇਹ ਅਚਾਰ ਪੇਟ ਦੀਆਂ ਪ੍ਰੋਬਲਮਸ ਵਾਸਤੇ, ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਵਾਸਤੇ ਬਹੁਤ ਵਧੀਆ ਹੈ ਜੀ। ਪਿਆਜ਼ ਵੈਸੇ ਡਾਈਜੈਸ਼ਨ ਵਾਸਤੇ ਬਹੁਤ ਅੱਛਾ ਹੁੰਦਾ ਹੈ ਜੀ। ਤੇ ਲਓ ਜੀ, ਆਪਣਾ ਹੋ ਗਿਆ ਜੀ ਅਚਾਰ ਬਣ ਕੇ ਰੈਡੀ। ਤੇ ਇਸ ਸਾਈਡ ਤੋਂ ਆਪਾਂ ਪੱਤੇ ਵੀ ਪਾ ਦਿੰਨੇ ਆ ਜੀ ਹੁਣ ਵਿੱਚ, ਤਾਂ ਕਿ ਕੱਲ ਤੱਕ ਜੇਕਰ ਆਪਾਂ ਨੂੰ ਅੱਛਾ ਨਾ ਲੱਗਿਆ ਤੇ ਆਪਾਂ ਫਲੇਵਰ ਲੈਣ ਤੋਂ ਬਾਅਦ ਫਿਰ ਆਪਾਂ ਪੱਤਿਆਂ ਨੂੰ ਬਾਹਰ ਵੀ, ਵੈਸੇ ਤਾਂ ਜ਼ਰੂਰਤ ਨਹੀਂ ਹੈ ਜੀ ਪੱਤਿਆਂ ਨੂੰ ਬਾਹਰ ਵੀ ਕੱਢਣ ਦੀ, ਕਿਉਂਕਿ ਇਹ ਵੀ ਆਪਣੇ ਸਰੀਰ ਦੇ ਲਈ ਬਹੁਤ ਲਾਭਦਾਇਕ ਹੁੰਦੀਆਂ ਨੇ ਚੀਜ਼ਾਂ। ਤੇ ਮੈਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵਿੱਚ ਹੀ ਕਰਦੀ ਹਾਂ। ਤੇ ਲਓ ਜੀ, ਬਾਅਦ ਦੇ ਵਿੱਚ ਆਪਾਂ ਹੋਰ ਵੀ ਪਾ ਦੇਵਾਂਗੇ ਇਸ ਵਿੱਚ। ਤੇ ਲਓ ਜੀ, ਦੇਖ ਸਕਦੇ ਹੋ ਜੀ ਤੁਸੀਂ, ਇਨਸਟੈਂਟ ਅਚਾਰ ਤਿਆਰ ਹੋਇਆ ਵਾ। ਇਸ ਨੂੰ ਆਪਾਂ ਇੱਕ ਵਾਰੀ ਇਸ ਤਰੀਕੇ ਦੇ ਨਾਲ ਆਪਾਂ ਪੁੱਠਾ ਸਿੱਧਾ ਆਪਾਂ ਕਰ ਦਿੰਨੇ ਆ ਜੀ, ਤਾਂ ਕਿ ਪੂਰਾ ਪ੍ਰੋਪਰ ਇਹ ਚੰਗੇ ਤਰੀਕੇ ਦੇ ਨਾਲ ਅਬਜ਼ੌਰਬ ਹੋ ਜਾਵੇ ਸਾਰਾ ਕੁਝ ਇਹਦੇ ਵਿੱਚ। ਤੇ ਲਓ ਜੀ, ਹੋ ਗਿਆ ਆਪਣਾ ਅਚਾਰ ਰੈਡੀ। ਤੇ ਲਓ ਜੀ, ਇਹਨੂੰ ਆਪਾਂ ਕਿਚਨ ਦੇ ਵਿੱਚ ਚੌਵੀ ਘੰਟੇ ਲਈ ਰੱਖਦੇ ਆ ਤੇ ਕੱਲ ਨੂੰ ਫਿਰ ਮੈਂ ਤੁਹਾਨੂੰ ਪਿਆਜ਼ ਦਿਖਾਉਂਗੀ, ਹਰ ਇੱਕ ਚੀਜ਼ ਤੁਹਾਨੂੰ ਦਿਖਾਉਂਗੀ ਜੀ ਕਿੱਦਾਂ ਦਾ ਬਣਿਆ। ਤੇ ਲਓ ਜੀ, ਵੀਡੀਓ ਦਾ ਕਰਦੇ ਹਾਂ ਜੀ ਇੱਥੇ ਹੀ ਆਪਾਂ ਐਂਡ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.